Waheguru ji ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ Raag darbari ਦੇ ਵਿੱਚ ਕੁਝ ਬੰਦਿਸ਼ ਕਰਾਂਗੇ, ਸਰਗਮ ਕਰਾਂਗੇ, ਜਿਹਦੀ ਨੋਟੇਸ਼ਨ ਆਪ ਜੀ ਨੂੰ ਡਿਸਕ੍ਰਿਪਸ਼ਨ ਬਾਕਸ ਵਿੱਚ ਮਿਲੇਗੀ, ਉੱਥੋਂ ਆਪ ਜੀ ਲੈ ਸਕਦੇ ਹੋ। ਇਸ ਨੋਟੇਸ਼ਨ ਦੇ ਉੱਤੇ, ਇਸ ਬੰਦਿਸ਼ ਦੇ ਉੱਤੇ ਆਪ ਜੀ ਬੇਅੰਤ ਸ਼ਬਦ ਲਗਾ ਸਕਦੇ ਹੋ, ਜਿੰਨੇ ਵੀ ਆਪ ਜੀ ਦੇ ਦਿਮਾਗ ਵਿੱਚ ਹੋਣ। ਇਹ ਐਸੀ ਬੰਦਿਸ਼ ਹੈ, ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ। ਮੈਂ ਕੁਝ ਕੁ ਸ਼ਬਦ ਆਪ ਜੀ ਨੂੰ ਲਗਾ ਕੇ ਉਦਾਹਰਨ ਵਜੋਂ ਦਿਖਾ ਰਿਹਾ। ਤਾਲ ਤੀਨ ਤਾਲ ਦੇ ਵਿੱਚ ਆਪਾਂ ਇਹ ਬੰਦਿਸ਼ ਕਰ ਰਹੇ ਹਾਂ ਅਤੇ ਕੁਝ ਕੁ ਸ਼ਬਦ ਮੈਂ ਲਗਾ ਕੇ ਦਿਖਾ ਦਿੰਦਾ, ਉਹਦੇ ਵਿੱਚੋਂ ਜੋ ਵੀ ਆਪ ਜੀ ਨੂੰ ਪਸੰਦ ਆਣਾ ਆਪ ਜੀ ਨੇ ਲਗਾ ਲੈਣਾ ਅਤੇ ਬਾਕੀ ਸ਼ਬਦ ਆਪ ਜੀ ਆਪਣੇ ਮਨ ਭਾਉਂਦੇ ਕਿਸੇ ਵੀ ਸਮਾਗਮ ਨੂੰ ਮੁੱਖ ਰੱਖਦਿਆਂ ਹੋਇਆਂ, ਪ੍ਰਕਾਸ਼ ਪੁਰਬ ਹੈ ਭਾਵੇਂ ਸ਼ਹੀਦੀ ਦਿਹਾੜਾ ਹੈ, ਇਸ ਰਾਗ ਨੂੰ ਵਰਤ ਕੇ, ਇਸ ਬੰਦਿਸ਼ ਨੂੰ ਵਰਤ ਕੇ ਆਪ ਜੀ ਉਹ ਸ਼ਬਦ ਲਗਾ ਸਕਦੇ ਹੋ। ਜਿਵੇਂ ਕੀਰਤਨ ਦੀ ਆਰੰਭਤਾ ਕਰਨੀ ਹੈ ਤਾਂ ਇਹ ਰਾਗ ਜਿਹੜਾ ਹੈ ਬਹੁਤ ਅੱਛਾ ਰਾਗ ਹੈ, ਸ਼ਾਮ ਦੇ ਰਾਗਾਂ ਵਿੱਚੋਂ, ਰਾਤ ਦੇ ਰਾਗਾਂ ਵਿੱਚੋਂ ਬਹੁਤ ਅੱਛਾ ਰਾਗ ਹੈ। ਸਭ ਤੋਂ ਪਹਿਲਾਂ Raag darbari ਬਾਰੇ ਜਾਣਦੇ ਹਾਂ। Raag darbari ਜਿਹੜਾ ਹੈ ਤਾਨਸੇਨ ਦੇ ਗਲੇ ਵਿੱਚੋਂ ਪੈਦਾ ਹੋਇਆ ਰਾਗ ਹੈ। ਮਤਲਬ ਕਿ ਅਕਬਰ ਦੇ ਦਰਬਾਰ ਵਿੱਚ ਜਦੋਂ ਤਾਨਸੇਨ ਇਸ ਰਾਗ ਨੂੰ ਗਾਉਂਦਾ ਸੀ ਤੇ ਉਹ ਦਰਬਾਰ ਵਿੱਚ ਗਾਣ ਕਰਕੇ ਇਸ ਰਾਗ ਦਾ ਨਾਮ ਪਿਆ ਦਰਬਾਰੀ। ਤੇ ਆਪਾਂ ਇਹਨੂੰ ਸਿੱਖਦੇ ਹਾਂ। ਸਭ ਤੋਂ ਪਹਿਲਾਂ ਇਹਦੇ ਸੁਰ ਦੇਖ ਲੈਂਦੇ ਹਾਂ। ਇਹਦੇ ਵਿੱਚ ਗਾ ਕੋਮਲ ਲੱਗਦਾ ਹੈ, ਧਾ ਕੋਮਲ ਲੱਗਦਾ ਹੈ, ਨੀ ਕੋਮਲ ਲੱਗਦਾ ਹੈ। ਰਾਤ ਦਾ ਦੂਜਾ ਪਹਿਰ ਹੈ, ਵਾਦੀ ਸੁਰ ਹੈ ਜਿਹੜਾ ਇਹਦਾ ਰੇ ਹੁੰਦਾ ਹੈ ਤੇ ਸੰਵਾਦੀ ਧਾ ਹੁੰਦਾ ਹੈ, ਜਾਂ ਨੀਚੇ ਵਾਲਾ ਇਹਨੂੰ ਮੰਦਰ ਸਪਤਕ ਪ੍ਰਧਾਨ ਰਾਗ ਕਹਿੰਦੇ ਨੇ। ਜੇ ਆਪਾਂ ਇਹਦੀ ਅਰੋਹ ਅਵਰੋਹ ਦੇਖਦੇ ਹਾਂ ਤਾਂ ਉਹ ਇਸ ਤਰ੍ਹਾਂ ਹੈ। ਸਾ ਰੇ ਗਾ ਮਾ ਪ ਧਾ ਨੀ ਸਾ ਨੀ ਧਾ ਪ ਗਾ ਮਾ ਰੇ ਸਾ। ਹੁਣ ਮੰਦਰ ਸਪਤਕ ਪ੍ਰਧਾਨ ਰਾਗ ਹੈ, ਪਕੜ ਇਹਦੀ ਇਸ ਤਰ੍ਹਾਂ ਹੈ। ਧ ਨੀ ਰੇ, ਇਹਦਾ ਚੱਲਣ ਹੈ ਧ ਨੀ ਰੇ ਗਾ ਮਾ ਰੇ ਸਾ। ਇਹਦੇ ਟੁਕੜੇ ਦੋ ਮੇਨ ਯਾਦ ਰੱਖਣੇ ਨੇ, ਧ ਨੀ ਰੇ ਗਾ ਮਾ ਰੇ ਸਾ। ਬਹੁਤ ਬੇਅੰਤ ਬੰਦਸ਼ਾਂ ਇਸ ਦੇ ਵਿੱਚ ਹਨ। ਆਓ ਆਪਾਂ ਕੁਝ ਸ਼ਬਦ ਗਾਇਨ ਕਰਦੇ ਹਾਂ ਤੀਨ ਤਾਲ ਦੇ ਵਿੱਚ ਅਤੇ ਨੋਟੇਸ਼ਨ ਆਪ ਜੀ ਨੂੰ ਮੈਂ ਪਹਿਲਾਂ ਵੀ ਬੇਨਤੀ ਕੀਤੀ ਡਿਸਕ੍ਰਿਪਸ਼ਨ ਬਾਕਸ ਵਿੱਚੋਂ ਲੈ ਲੈਣਾ। ਆਓ ਸਾਰੇ ਸਿੱਖਦੇ ਹਾਂ ਜੀ ਤੀਨ ਤਾਲ ਵਿੱਚ। ਸਭ ਤੋਂ ਪਹਿਲਾਂ ਸ਼ਬਦ ਹੈ ਹੇ ਰੱਬ ਹੇ ਸਸ ਹੇ ਕਰੁਣਾ ਨਿਥ। ਨੀ ਸਾ ਰੇ ਸਾ ਧ ਧ ਨੀ ਸਾ ਗਾ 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 ਮਾ ਰੇ ਰੇ ਸਾ ਸਾ।
ਹੇ ਰਬ ਹੇ ਸਸ ਹੇ ਕਰੁਣਾ ਨਿਧ, ਮੇਰੀ ਅਬੈ ਬੇਨਤੀ ਸੁਨ ਲੀਜੈ। ਮੇਰੀ ਅਬੈ ਬਿਨਤੀ ਸੁਨ ਲੀਜੈ। ਹੇ ਰਬ ਹੇ ਸਸ ਹੇ ਕਰੁਣਾ ਨਿਧ। ਔਰ ਨਾ ਮਾਂਗਤ ਹੋ ਤੁਮ ਤੇ ਕਛ, ਔਰ ਨਾ ਮਾਂਗਤ ਹੋ ਤੁਮ ਤੇ ਕਛ, ਚਾਹਤ ਹੋ ਚਿਤ ਮੈਂ ਸੋਈ ਕੀਜੈ। ਚਾਹਤ ਹੋ ਚਿਤ ਮੈਂ ਸੋਈ ਕੀਜੈ, ਚਾਹਤ ਹੋ ਚਿਤ ਮੈਂ ਸੋਈ ਕੀਜੈ। ਹੇ ਰਬ ਹੇ ਸਸ ਹੇ ਕਰੁਣਾ ਨਿਧ, ਹੇ ਰਬ ਹੇ ਸਸ ਹੇ ਕਰੁਣਾ ਨਿਧ। ਨੈਕਸਟ। ਨਾਰਾਇਣ ਨਰਪਤ ਨਮਸਕਾਰੇ, ਨਾਰਾਇਣ ਨਰਪਤ ਨਮਸਕਾਰੇ, ਐਸੇ ਗੁਰ ਕੋ ਬਲ ਬਲ ਜਾਈਏ। ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਨਾਰਾਇਣ ਨਰਪਤ ਨਮਸਕਾਰੇ, ਨਾਰਾਇਣ ਨਰਪਤ ਨਮਸਕਾਰੇ। ਕਵਨ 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 ਗੁਣ ਕਹੀਏ, ਕਵਨ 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 ਗੁਣ ਕਹੀਏ, ਅੰਤ ਨਹੀਂ ਕਿਛ ਪਾਰੇ। ਅੰਤ ਨਹੀਂ ਕਿਛ ਪਾਰੇ, ਅੰਤ ਨਹੀਂ ਕਿਛ ਪਾਰੇ, ਅੰਤ ਨਹੀਂ ਕਿਛ ਪਾਰੇ। ਨਾਰਾਇਣ ਨਰਪਤ ਨਮਸਕਾਰੇ, ਨਾਰਾਇਣ ਨਰਪਤ ਨਮਸਕਾਰੇ। ਨੈਕਸਟ। ਸੂਰਾ ਸੋ ਪਹਿਚਾਨੀਏ, ਸੂਰਾ ਸੋ ਪਹਿਚਾਨੀਏ, ਜੋ ਲਰੇ ਦੀਨ ਕੇ ਹੇਤ। ਜੋ ਲਰੇ ਦੀਨ ਕੇ ਹੇਤ, ਸੂਰਾ ਸੋ ਪਹਿਚਾਨੀਏ, ਸੂਰਾ ਸੋ ਪਹਿਚਾਨੀਏ। ਪੁਰਜਾ ਪੁਰਜਾ ਕਟ ਮਰੇ, ਪੁਰਜਾ ਪੁਰਜਾ ਕਟ ਮਰੇ, ਕਬਹੂ ਨਾ ਛਾੜੇ ਖੇਤ। ਕਬਹੂ ਨਾ ਛਾੜੇ ਖੇਤ, ਕਬਹੂ ਨਾ ਛਾੜੇ ਖੇਤ। ਸੂਰਾ ਸੋ ਪਹਿਚਾਨੀਏ, ਸੂਰਾ ਸੋ ਪਹਿਚਾਨੀਏ। ਨੈਕਸਟ। ਖਿਰ ਕਰ ਸੋ ਹਰ ਜਨ ਪਿਆਰੇ, ਥਿਰ ਕਰ ਬੈਸੋ ਹਰ ਜਨ ਪਿਆਰੇ। ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰ ਤੁਮਰੇ ਕਾਜ ਸਵਾਰੇ, ਥਿਰ ਕਰ ਬੈਸੋ ਹਰ ਜਨ ਪਿਆਰੇ, ਥਿਰ ਕਰ ਬੈਸੋ ਹਰ ਜਨ ਪਿਆਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਜਨ ਕੀ ਪੈਜ ਰਖੀ ਕਰਤਾਰੇ, ਜਨ ਕੀ ਪੈਜ ਰਖੀ ਕਰਤਾਰੇ, ਜਨ ਕੀ ਪੈਜ ਰਖੀ ਕਰਤਾਰੇ। ਥਿਰ ਕਰ ਬੈਸੋ ਹਰ ਜਨ ਪਿਆਰੇ, ਥਿਰ ਕਰ ਬੈਸੋ ਹਰ ਜਨ ਪਿਆਰੇ, ਥਿਰ ਕਰ ਬੈਸੋ, ਥਿਰ ਕਰ ਬੈਸੋ, ਥਿਰ ਕਰ ਬੈਸੋ ਹਰ ਜਨ ਪਿਆਰੇ। ਸੋ ਇਸ ਤਰੀਕੇ ਨਾਲ ਆਪ ਜੀ ਇਸ Raag darbari ਦੀ ਇੱਕ ਨੋਟੇਸ਼ਨ ਦੇ ਉੱਤੇ ਬੇਅੰਤ ਹੀ ਸ਼ਬਦ ਪੜ੍ਹ ਸਕਦੇ ਹੋ। ਜਿਹੜਾ ਵੀ ਆਪ ਜੀ ਦੇ ਦਿਮਾਗ ਵਿੱਚ ਸ਼ਬਦ ਆਵੇ, ਅਸਥਾਈ ਬਣਾ ਸਕਦੇ ਹੋ। ਰਹਾਉ ਦੀ ਪੰਕਤੀ ਨੂੰ ਅਸਥਾਈ ਬਣਾਇਆ ਕਰੋ ਅਤੇ ਫਿਰ ਸ਼ਬਦ ਨੂੰ ਗਾਇਨ ਕਰੋਗੇ ਤਾਂ ਇਹ Raag darbari ਦੀ ਬੜੀ ਪਿਆਰੀ ਬੰਦਿਸ਼ ਹੈ, ਜਿਹੜੀ ਕਿ ਆਪ ਜੀ ਨੂੰ ਉਮੀਦ ਕਰਦਾ ਪਸੰਦ ਆਈ ਹੋਵੇਗੀ। ਉਮੀਦ ਕਰਦਾ ਕਿ ਆਪ ਜੀ ਵੱਧ ਤੋਂ ਵੱਧ ਸ਼ਬਦ ਇਸ ਬੰਦਿਸ਼ ਦੇ ਉੱਤੇ ਲਗਾਉਣ ਦੀ ਕੋਸ਼ਿਸ਼ ਕਰੋਗੇ ਅਤੇ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਆਪ ਜੀ ਨੂੰ ਬੰਦਿਸ਼ ਕਿੱਦਾਂ ਲੱਗੀ ਅਤੇ Raag darbari ਨੂੰ ਆਪ ਜੀ ਨੇ ਕਿੰਨਾ ਕੁ ਚੰਗੀ ਤਰ੍ਹਾਂ ਸਿੱਖ ਲਿਆ। ਫਿਰ ਵੀ ਕੋਈ ਘਾਟ ਰਹੀ ਹੋਵੇ, ਆਪ ਜੀ ਨੇ ਮੈਨੂੰ ਕਮੈਂਟ ਜ਼ਰੂਰ ਕਰਨਾ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਆਪ ਜੀ ਦਾ ਧੰਨਵਾਦ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।